ਬਾਬਾ ਸ਼੍ਰੀ ਚੰਦ ਦੂਜੇ ਤੀਜੇ ਪਾਤਸ਼ਾਹ ਤੱਕ ਨਾਰਾਜ਼ ਰਿਹਾ,
ਹੂੰ।
ਚੌਥੇ ਪਾਤਸ਼ਾਹ ਦੇ ਦਰਬਾਰ ਦੇ ਵਿੱਚ ਆਇਆ। ਉਹਨਾਂ ਨੂੰ ਪਤਾ ਹੈ ਵੀ ਜਿਹੜਾ ਜਿਹੜਾ ਇਹ ਪੰਥ ਚੱਲ ਰਿਹਾ, ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਥਾਪੜੇ ਨਾਲ ਚੱਲ ਰਿਹਾ ਤੇ ਇਹ ਗੁਰੂ ਨਾਨਕ ਦੀ ਸਿੱਖੀ ਤੋਂ ਦੂਰ ਥੋੜ੍ਹੀ ਜਾਏਗਾ।
ਪਰ ਉਹ ਉਲਟ ਤਾਂ ਚੱਲ ਰਹੇ ਸੀ ਨਾ, ਬਾਬਾ ਜੀ ਨੇ ਤਾਂ ਧੂਏ ਧੂਣੀਆਂ ਧਖਾਉਣ ਲਈ ਕਿਹਾ ਨਹੀਂ ਹੈਗਾ ਜਾਂ ਕੁਛ। ਉਦਾਸੀਆਂ ਦਾ ਕੀ ਕਨਸੈਪਟ ਸੀ?
ਉਦਾਸੀਆਂ ਦੀ ਜਿਹੜੀ ਸ਼ੁਰੂਆਤ ਹੈ ਉਹ ਮੰਨੀ ਜਾਂਦੀ ਹੈ ਬਾਬੇ ਸ਼੍ਰੀ ਚੰਦ ਤੋਂ।
ਹੂੰ।
ਬਾਬਾ ਸ਼੍ਰੀ ਚੰਦ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਵੱਡਾ ਸੁਪੁੱਤਰ ਹੈ।
ਹਾਂਜੀ।
ਗੁਰੂ ਨਾਨਕ ਦੇਵ ਜੀ ਮਹਾਰਾਜ ਉਦਾਸੀਆਂ ਤੇ ਗਏ।
ਹੂੰ।
ਉਦਾਸੀਆਂ ਤੇ ਜਾਣ ਲੱਗੇ ਉਹਨਾਂ ਨੇ ਇੱਕ ਲਿਬਾਸ ਪਾਇਆ, ਇੱਕ ਖਾਸ ਤਰ੍ਹਾਂ ਦੇ ਕੱਪੜੇ ਪਹਿਨੇ ਨੇ ਬਾਬੇ ਨੇ।
ਬਾਬਾ ਜੀ ਨੇ। ਹੂੰ।
ਗੁਰੂ ਸਾਹਿਬ ਜਦੋਂ ਵਾਪਸ ਚੱਲ ਕੇ ਉਦਾਸੀਆਂ ਸੰਪੂਰਨ ਕਰਕੇ ਕਰਤਾਰਪੁਰ ਦੀ ਧਰਤੀ ਤੇ ਬੈਠੇ, ਉਹਨਾਂ ਨੇ ਉਹ ਚੋਲਾ ਜਿਹੜਾ ਉਹ ਉਤਾਰਿਆ।
ਹੂੰ। ਹੂੰ।
ਭਾਈ ਗੁਰਦਾਸ ਆਪਣੀਆਂ ਵਾਰਾਂ 'ਚ ਲਿਖਦਾ ਕਿ ਬਾਬੇ ਨੇ ਉਹ ਚੋਲਾ ਉਤਾਰ ਕੇ ਸੰਸਾਰੀ ਕੱਪੜੇ ਪਹਿਨ ਲਏ ਤੇ ਮੰਜੀ ਤੇ ਬੈਠਿਆ, ਖੇਤੀ ਕਰਨ ਲੱਗਿਆ ਉੱਥੇ।
ਹੂੰ। ਹੂੰ।
ਜਦੋਂ ਬਾਬੇ ਦੀ ਗੋਸ਼ਟੀ ਹੋਈ ਨਾ ਅਚਲ ਬਟਾਲੇ ਜੋਗੀਆਂ ਦੇ ਨਾਲ, ਉਹਨਾਂ ਨੇ ਵੀ ਬਾਬੇ ਤੇ ਹੀ ਸਵਾਲ ਕੀਤੇ ਕਿ ਤੁਸੀਂ ਇਹ ਗਲਤ ਕੀਤਾ, ਤੁਸੀਂ ਤਿਆਗ ਦੀ ਪਰੰਪਰਾ 'ਚ ਗਏ ਸੀ, ਪਰਿਵਾਰ ਨੂੰ ਛੱਡਿਆ ਸੀ, ਤੁਸੀਂ ਤਾਂ ਉਦਾਸੀ ਹੋਏ ਸੀ, ਉਦਾਸੀਆਂ ਵਾਲਾ ਬਾਣਾ ਪਾਇਆ ਸੀ, ਅੱਜ ਤੁਸੀਂ ਉਦਾਸੀਆਂ ਵਾਲਾ ਬਾਣਾ ਉਤਾਰ ਲਿਆ।
ਹੂੰ। ਹੂੰ। ਕੀ? ਹੂੰ। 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 ਹੂੰ।
ਇਹ ਤਾਂ ਉਦਾਸ ਉਦਾਸੀਨ ਪੰਥ ਦੇ ਐਥੀਕਲੀ ਗਲਤ ਹੋ ਗਈ ਗੱਲ।
ਹੂੰ।
ਫਿਰ ਫਿਰ ਤੁਸੀਂ ਸੰਸਾਰ ਦੇ ਵਿੱਚ ਗਲਤਾਨ ਹੋਵੋਗੇ,
ਆ ਗਏ ਹੋ। ਹਾਂ।
ਪਰ ਬਾਬਾ ਜਿਹੜਾ ਮੋਟਿਵ ਰੱਖਣਾ ਚਾਹ ਰਿਹਾ ਸੀ ਉੱਥੇ, ਜਿਹੜੀ ਜਿਹੜਾ ਉਦਾਸੀ ਪੰਥ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਚਲਾਇਆ, ਉਹਦੀ ਵਿਲੱਖਣਤਾ ਹੋ ਸਕਦਾ ਵੀ ਸਮੇਂ ਦੇ ਨਾਲ ਅੱਜ ਜਿਹੜਾ ਅਸੀਂ ਦੇਖ ਰਹੇ ਹਾਂ ਇਹਦੇ 'ਚ ਅਧੋਗਤੀ ਡਾਊਨਫਾਲ ਆ ਗਿਆ ਹੋਵੇ ਕੋਈ, ਪਰ ਜਿਹੜਾ ਜਿਹੜਾ ਉਹ ਚਲਾਇਆ ਓਰੀਜਨਲ, ਉਹਦੀ ਸਾਨੂੰ ਰਿਸਰਚ ਕਰਨ ਦੀ ਲੋੜ ਹੈ, ਦੇਖਣ ਦੀ ਲੋੜ ਹੈ।
ਹੂੰ। ਹੂੰ। ਹੂੰ।
ਇਹਦੇ ਤੇ ਨਾ ਮੇਰੀਆਂ ਦੋ, ਦੋ ਤਿੰਨ ਚੀਜ਼ਾਂ ਇਹਦੇ ਤੇ ਬਣਦੀਆਂ ਨੇ ਜਿਹੜੀਆਂ ਅੱਜ ਦੇ ਉਦਾਸੀਆਂ ਦੇ ਨਾਲ ਮੈਚ ਨਹੀਂ ਕਰਦੀਆਂ।
ਹੂੰ। ਕਿਹੜੀਆਂ?
ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਰਤਾਰਪੁਰ ਦੀ ਧਰਤੀ ਤੇ ਚੋਲਾ ਉਤਾਰਿਆ।
ਹੂੰ।
ਉਹ ਚੋਲਾ ਬਾਬੇ ਸ਼੍ਰੀ ਚੰਦ ਨੇ ਪਾਇਆ।
ਹੂੰ।
ਬਾਬਾ ਸ਼੍ਰੀ ਚੰਦ ਨੇ ਉਦਾਸੀਆਂ ਕੀਤੀਆਂ,
ਹੂੰ।
ਧੂਣੇ ਲਾਏ। ਉਹਨਾਂ ਧੂਣਿਆਂ ਨੂੰ ਦੇਖ ਕੇ ਅਸੀਂ ਅੱਜ ਸਾਡੇ ਹਿਸਟੋਰੀਕਲ ਪਲੇਸ ਨੇ ਜਿਹੜੇ ਉਹ ਲੱਭੇ ਨੇ।
ਉਹ ਲੱਭੇ,
ਵੱਡੀ ਐਗਜ਼ਾਮਪਲ ਹੈ ਜਗਨਨਾਥਪੁਰੀ ਦਾ ਮੰਗੂ ਮਠ,
ਹੂੰ।
ਉਦਾਸੀਆਂ ਦੀ ਥਾਂ ਸੀ ਨਾ।
ਹੂੰ।
ਹੋਰ ਬੜੀਆਂ ਥਾਵਾਂ ਨੇ ਜਿਹੜੇ ਯਾਨੀ ਕਿ ਉਦਾਸੀਆਂ ਤੋਂ ਅਸੀਂ ਆਇਡੈਂਟੀਫਾਈ ਕੀਤੀਆਂ ਕਿ ਸਾਡੀਆਂ ਸਿੱਖ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਲ ਸੰਬੰਧਿਤ ਨੇ।
ਹੂੰ।
ਹੁਣ ਜਿਹੜਾ ਤਿਆਗੀ ਹੁੰਦਾ ਸਿੱਧਾਂ ਦੀ ਪਰੰਪਰਾ 'ਚ ਜਾਂ ਨਾਥਾਂ ਦੀ, ਯੋਗੀਆਂ ਦੀ 'ਚ, ਉਹਦਾ ਸਮਾਜ ਤੋਂ ਤਿਆਗ ਹੁੰਦਾ, ਸਮਾਜ ਤੋਂ ਭਗੌੜਾ ਹੁੰਦਾ ਉਹ।
ਹੂੰ। ਹੂੰ।
ਸਮਾਜ ਨਾਲ ਲੈਣਾ ਦੇਣਾ ਨਹੀਂ ਹੁੰਦਾ, ਘਰ ਪਰਿਵਾਰ ਨਾਲ ਲੈਣਾ ਦੇਣਾ ਨਹੀਂ ਹੁੰਦਾ ਉਹਦਾ ਕੋਈ।
ਹੂੰ।
ਉਹ ਪਹਾੜਾਂ 'ਚ ਰਹਿੰਦਾ, ਅੱਡ ਮੰਡਲੀਆਂ 'ਚ ਰਹਿੰਦਾ, ਵੱਡੇ ਡੇਰਿਆਂ 'ਚ ਰਹਿੰਦੇ ਨੇ।
ਹੂੰ।
ਕੁੰਭ ਦੇ ਉੱਤੇ ਕਿੰਨੇ ਸਾਧੂ ਯੋਗੀ ਉਤਰਦੇ ਨੇ, ਕਦੇ ਊਂ ਦਿਖਾਈ ਦਿੰਦੇ ਆ ਉਹ?
ਹੂੰ।
ਕਿਤੇ ਨਹੀਂ ਦਿਖਾਈ ਦਿੰਦੇ।
ਬਾਬਾ ਸ਼੍ਰੀ ਚੰਦ ਉਵੇਂ ਉਦਾਸੀ ਨਹੀਂ ਹੋਇਆ ਜਿਵੇਂ ਦਾ ਸਾਨੂੰ ਲੱਗਦਾ, ਜਿਵੇਂ ਦਾ ਸਾਨੂੰ ਪ੍ਰੈਜ਼ੈਂਟ ਕੀਤਾ ਜਾਂਦਾ।
ਹੂੰ ਹੂੰ
ਗੁਰੂ ਨਾਨਕ ਦੇਵ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਸਾਡੇ ਧਾਰਮਿਕ ਗ੍ਰੰਥਾਂ ਅਨੁਸਾਰ ਸਾਨੂੰ ਪਤਾ ਲੱਗਦਾ ਵੀ ਉਹਨਾਂ ਦੇ ਅੰਦਰ ਥੋੜ੍ਹਾ ਜਿਹਾ ਸੀ ਕਿ ਮੈਂ ਗੁਰਿਆਈ ਦਾ ਹੱਕਦਾਰ ਹਾਂ, ਪਰ ਉਹਨਾਂ ਨੇ ਕੋਈ ਐਵੇਂ ਦਾ ਵਿਰੋਧ ਨਹੀਂ ਕੀਤਾ ਵੀ ਜਿਵੇਂ ਭਾਈ ਦਾਤੂ ਨੇ ਕੀਤਾ, ਗੁਰੂ ਅਮਰਦਾਸ ਜੀ, ਗੁਰੂ ਅੰਗਦ ਦੇਵ ਜੀ ਦੇ ਸੁਪੁੱਤਰ ਨੇ, ਗੁਰੂ ਅਮਰਦਾਸ ਜੀ ਦੇ ਲੱਤ ਮਾਰੀ ਜਾ ਕੇ ਕਿ ਤੁਸੀਂ ਸਾਡੇ ਘਰ ਦੇ ਨੌਕਰ ਹੋ, ਗੁਰੂ ਗੁਰੂ ਕਿਵੇਂ ਹੋ ਸਕਦੇ ਹੋ, ਗੁਰੂ ਦਾ ਅਧਿਕਾਰੀ ਮੈਂ ਆ।
ਹੂੰ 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 ਹੂੰ
ਬਾਬਾ ਸ਼੍ਰੀ ਚੰਦ ਉਵੇਂ ਦਾ ਨਹੀਂ ਹੈ।
ਹੂੰ
ਬਾਬਾ ਸ਼੍ਰੀ ਚੰਦ ਨੇ ਗੁਰੂ ਨਾਨਕ ਦੇਵ ਜੀ ਦੇ ਨਾਂ ਦੇ ਉੱਤੇ ਨਗਰ ਵਸਾਇਆ, ਪਿੰਡ ਵਸਾਇਆ,
ਹੂੰ
ਡੇਰਾ ਬਾਬਾ ਨਾਨਕ ਬਾਬਾ ਸ਼੍ਰੀ ਚੰਦ ਦਾ ਵਸਾਇਆ ਹੋਇਆ।
ਹੂੰ
ਕੋਈ ਵੀ ਤਿਆਗੀ ਜਿਹੜਾ ਸਮਾਜ ਤੋਂ ਭਗੌੜਾ ਹੋਵੇ, ਸਮਾਜ ਤੋਂ ਭੱਜਿਆ ਹੋਵੇ,
ਹੂੰ
ਉਹ ਨਗਰ ਨਹੀਂ ਵਸਾਉਂਦਾ।
ਹੂੰ
ਬਾਬਾ ਸ਼੍ਰੀ ਚੰਦ ਨਗਰ ਵਸਾ ਰਿਹਾ।
ਹੂੰ
ਦੂਜੀ ਗੱਲ ਹੈ, ਬਾਬਾ ਸ਼੍ਰੀ ਚੰਦ ਆਪਣੇ ਭਰਾ ਦੇ ਪਰਿਵਾਰ ਨੂੰ ਪਾਲ ਰਿਹਾ।
ਹੂੰ
ਬਾਬਾ ਲਖਮੀ ਚੰਦ ਦਾ ਪੁੱਤਰ ਬਾਬਾ ਧਰਮ ਚੰਦ ਬਾਬਾ ਸ਼੍ਰੀ ਚੰਦ ਨੇ ਪਾਲਿਆ,
ਹੂੰ
ਵੱਡਾ ਕੀਤਾ, ਵਿਆਹ ਕੀਤਾ, ਉਹਨਾਂ ਦੀ ਸੰਤਾਨ ਅੱਜ ਵਸਦੀ ਹੈ ਉੱਥੇ।
ਹੂੰ
ਜਿਹੜਾ ਤਿਆਗੀ ਹੋ ਗਿਆ ਉਹਨੂੰ ਕੀ ਲੋੜ ਪਈ ਹੈ ਕਿਸੇ ਦਾ ਪਰਿਵਾਰ ਪਾਲਣ ਦੀ?
ਹੂੰ ਪਰ ਉਹ ਉਲਟ ਤਾਂ ਚੱਲ ਰਹੇ ਸੀ ਨਾ, ਬਾਬਾ ਜੀ ਨੇ ਤਾਂ ਧੂਏ ਧੂਣੀਆਂ ਧਖਾਉਣ ਲਈ ਕਿਹਾ ਨਹੀਂ ਹੈਗਾ ਜਾਂ ਕੁਛ ਇੱਦਾਂ।
ਧੂਣੀਆਂ ਦਾ ਕੋਈ ਸਿੰਬਲ ਹੋ ਸਕਦਾ ਜਿਹੜਾ ਸਾਨੂੰ ਨਹੀਂ ਖੁੱਲਿਆ।
ਹੂੰ
ਅਕਸਰ ਜਿਹੜੀ ਜਿਹੜੀ ਵਿਆਖਿਆ ਕੀਤੀ ਜਾਂਦੀ ਹੈ ਸਾਡੇ, ਉਹ ਵਿਆਖਿਆਕਾਰੀ ਦੇ ਵਿੱਚ ਵੀ ਤਾਂ ਸਮੱਸਿਆ ਹੋ ਸਕਦੀ ਹੈ ਨਾ।
ਹੂੰ ਹੂੰ
ਜਿਵੇਂ ਈਜ਼ਲੀ ਅਸੀਂ ਨਹੀਂ ਕਹਿਤਾ ਵੀ ਬਾਬੇ ਨੇ ਜਨੇਊ ਪਾਉਣ ਤੋਂ ਇਨਕਾਰ ਕਰਤਾ ਜੀ।
ਹੂੰ
ਬਾਣੀ ਤਾਂ ਨਹੀਂ ਕਹਿੰਦੀ ਬਾਬੇ ਨੇ ਜਨੇਊ ਪਾਉਣ ਤੋਂ ਇਨਕਾਰ ਕੀਤਾ।
ਹੂੰ ਬਾਣੀ ਕੀ ਕਹਿੰਦੀ ਆ?
ਬਾਬਾ ਤਾਂ ਕਹਿੰਦਾ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤਵਟ, ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ।
ਹੂੰ ਹੂੰ
ਦਇਆ ਸੰਤੋਖ ਜਤ ਸਤ, ਜੇ ਜੇ ਜਨੇਊ ਦੇ ਚਿੰਨ੍ਹ ਨੇ, ਜਿਹੜੇ ਸਿੰਬਲ ਨੇ, ਸੂਤ ਹੈ, ਗੰਢ ਹੈ, ਧਾਗਾ ਹੈ, ਉਹ ਇਸ ਚੀਜ਼ ਨਾਲ ਜੁੜਦੇ ਨੇ ਜਾ ਕੇ, ਦਇਆ ਨਾਲ, ਸੰਤੋਖ ਨਾਲ, ਜਤ ਨਾਲ, ਸੱਤ ਨਾਲ, ਬੇਸ਼ੱਕ ਪਾ ਦੇ, ਮੈਨੂੰ ਕੋਈ ਪ੍ਰੋਬਲਮ ਥੋੜ੍ਹੀ ਆ।
ਹੂੰ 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 ਹੂੰ
ਸਿਆਣੇ ਸੋ ਬ੍ਰਾਹਮਣ ਜੋ ਬਿੰਦੈ ਬ੍ਰਹਮ, ਜੇ ਕੋਈ ਬ੍ਰਾਹਮਣ ਬ੍ਰਹਮ ਨੂੰ ਵਾਕਈ ਜਾਣ ਰਿਹਾ ਹੈ, ਉਹਦੇ ਚੋਂ ਸਿੱਖੀ ਨੂੰ ਸਮੱਸਿਆ ਥੋੜ੍ਹੀ ਹੈ ਕੋਈ, ਹੈ ਨਾ।
ਹੂੰ ਹੂੰ ਹੂੰ
ਕੋਈ ਕਾਜੀ ਹੈ, ਉਹ ਇਸਲਾਮ ਦਾ ਜਿਹੜਾ ਯਾਨੀ ਕਿ ਈਸੈਂਸ ਹੈ ਉਹਨੂੰ ਜਾਣਦਾ, ਮਾਣਦਾ ਉਹਨੂੰ, ਉਹਦੇ 'ਚੋਂ ਸਾਨੂੰ ਸਮੱਸਿਆ ਨਹੀਂ ਹੈ।
ਹੂੰ ਹੂੰ ਹੂੰ
ਅਸੀਂ ਦੂਜੇ ਸੱਤਾਂ ਨੂੰ ਅਸੈਪਟ ਕਰਦੇ ਹਾਂ।
ਹੂੰ
ਐਵੇਂ ਮੈਨੂੰ ਲੱਗਦਾ ਕਿ ਬਾਬੇ ਦੇ ਜਿਹੜੇ ਇਹ ਬਾਬੇ ਸ਼੍ਰੀ ਚੰਦ ਦੇ ਧੂਣੇ ਨੇ, ਹੋਰ ਨੇ, ਇਹਨਾਂ ਦੀ ਸਾਡੇ ਤੋਂ ਵਿਆਖਿਆ ਨਹੀਂ ਹੋਈ।
ਹੂੰ ਹੂੰ
ਸੌਖਾ ਜਿਹਾ ਮੰਨ ਲਿਆ ਵੀ ਇਹ ਹਿੰਦੂ ਮਤ ਚੋਂ ਆਇਆ ਹੋਇਆ, ਇਹਨੂੰ ਕੱਢ ਕੇ ਬਾਹਰ ਕਰ ਦਿਓ, ਬਸ ਨਿਬੜ ਗਈ ਗੱਲ।
ਹੂੰ
ਇਹ ਇਹ ਚੀਜ਼ਾਂ ਤਿਆਗਵਾਦੀ ਤਿਆਗਵਾਦੀ ਪਰੰਪਰਾ ਦੀਆਂ ਨਹੀਂ ਹੈਗੀਆਂ ਜਿਹੜੀਆਂ ਮੈਂ ਦੋ ਦੱਸੀਆਂ ਤੁਹਾਨੂੰ।
ਹੂੰ। ਬਾਬਾ ਜੀ ਨੇ ਜਿਹੜੀਆਂ ਕਰੀਆਂ ਨੇ।
ਕੋਈ ਤਿਆਗਵਾਦੀ ਸਮਾਜ ਤੋਂ ਦੂਰ ਜਾਣ ਵਾਲਾ ਨਗਰ ਨਹੀਂ ਵਸਾਉਂਦਾ,
ਹੂੰ। ਹੂੰ। ਹੂੰ।
ਕੋਈ ਤਿਆਗਵਾਦੀ ਪਰਿਵਾਰ ਨਹੀਂ ਪਾਲਦਾ।
ਹੂੰ। ਹੂੰ।
ਤੀਜੀ ਗੱਲ, ਬਾਬਾ ਸ਼੍ਰੀ ਚੰਦ ਦੂਜੇ ਤੀਜੇ ਪਾਤਸ਼ਾਹ ਤੱਕ ਨਾਰਾਜ਼ ਰਿਹਾ,
ਹੂੰ।
ਚੌਥੇ ਪਾਤਸ਼ਾਹ ਦੇ ਦਰਬਾਰ ਦੇ ਵਿੱਚ ਆਇਆ।
ਹੂੰ।
ਚੌਥੇ ਪਾਤਸ਼ਾਹ ਤੋਂ ਲੈ ਕੇ ਛੇਵੇਂ ਪਾਤਸ਼ਾਹ ਤੱਕ ਉਹਨਾਂ ਦੀ ਗੁਰੂ ਘਰ ਦੇ ਨਾਲ ਨੇੜਤਾ ਰਹੀ ਆ।
ਹੂੰ।
ਛੇਵੇਂ ਪਾਤਸ਼ਾਹ ਦੇ ਕੋਲੇ ਆ ਕੇ ਬਾਬਾ ਸ਼੍ਰੀ ਚੰਦ ਯਾਨੀ ਕਿ ਕਹਿੰਦੇ ਨੇ ਕਿ ਮੈਨੂੰ ਇਹ ਇਹ ਉਦਾਸੀਆਂ ਦੀ ਜਿਹੜੀ ਪਰੰਪਰਾ ਇਹਨੂੰ ਅੱਗੇ ਲੈ ਕੇ ਜਾਣਾ, ਇਸ ਕਰਕੇ ਤੁਹਾਡਾ ਸਾਹਿਬਜ਼ਾਦਾ ਜਿਹੜਾ ਉਹ ਮੈਨੂੰ ਦਿਓ।
ਹੂੰ। ਹੂੰ।
ਬਾਬਾ ਗੁਰਦਿੱਤਾ ਜੀ ਗੁਰੂ ਹਰਗੋਬਿੰਦ ਸਾਹਿਬ ਦੇ ਵੱਡੇ ਸੁਪੁੱਤਰ,
ਹੂੰ।
ਗੁਰੂ ਤੇਗ ਬਹਾਦਰ ਸਾਹਿਬ ਦੇ ਵੱਡੇ ਭਰਾ ਬਾਬਾ ਗੁਰਦਿੱਤਾ ਜੀ ਗੁਰੂ ਹਰਗੋਬਿੰਦ ਸਾਹਿਬ ਨੇ ਬਾਬੇ ਸ਼੍ਰੀ ਚੰਦ ਨੂੰ ਦਿੱਤੇ ਕਿ ਇਹ ਤੁਹਾਡੇ ਪੰਥ ਨੂੰ, ਤੁਹਾਡੀ ਸੰਪਰਦਾਇ ਨੂੰ ਅੱਗੇ ਲੈ ਕੇ ਜਾਣਗੇ।
ਹੂੰ। ਹੂੰ। ਹੂੰ।
ਹੁਣ ਬਾਬਾ ਗੁਰਦਿੱਤਾ ਜੀ ਦਾ ਵਿਆਹ ਗੁਰੂ ਹਰਗੋਬਿੰਦ ਸਾਹਿਬ ਕਰਦੇ ਨੇ
ਹੂੰ।
ਬਟਾਲੇ ਦੀ ਧਰਤੀ ਤੇ।
ਤੇ ਬਾਬਾ ਸ਼੍ਰੀ ਚੰਦ ਜੀ ਨੇ ਮੰਨ ਲਿਆ ਵਿਆਹ ਕਰਨਾ ਗੁਰਦਿੱਤਾ ਜੀ ਦਾ?
ਦੇਖੋ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆ, ਉਹਨਾਂ ਨੂੰ ਪਤਾ ਹੈ ਵੀ ਜਿਹੜਾ ਜਿਹੜਾ ਇਹ ਪੰਥ ਚੱਲ ਰਿਹਾ ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਥਾਪੜੇ ਨਾਲ ਚੱਲ ਰਿਹਾ
ਹੂੰ। ਹੂੰ।
ਤੇ ਗੁਰੂ ਨਾਨਕ ਦੀ ਸਿੱਖੀ ਤੋਂ ਦੂਰ ਥੋੜ੍ਹੀ ਜਾਏਗਾ।